ਅੰਦਰ ਕੀ ਹੈ?
ਅੰਦਰ ਤੋਂ ਹੀ ਸਮਾਨ ਹੀ ਹੈ ਜਿਹੜਾ।
ਕਾਹਦਾ?
ਇਹ ਆਟਾ।
70 ਕੇ 69 ਕੇ ਸਭ ਨੂੰ 60। ਉਹ 69 ਇਹ ਗਿਣ ਕੇ ਰੱਖੀ ਹੈ, ਤੋਲ ਕੇ ਵੀ ਰੱਖੀ ਹੈ।
ਆਜੋ, ਨੇੜੇ ਨੇੜੇ ਆਜੋ, ਆਜੋ, ਆਜੋ ਯਾਰ।
ਅੱਜ ਮਾਨਯੋਗ ਐਮਐਲਏ ਸਾਹਿਬ, ਮਾਨਯੋਗ ਤਹਿਸੀਲਦਾਰ ਸਾਹਿਬ ਗੱਟੀ ਨੰਬਰ 1 ਵਿੱਚ ਪੁੱਜੇ ਹਨ ਅਤੇ ਜੋ 20 ਗੱਟੇ ਫੀਡ ਪ੍ਰਸ਼ਾਸਨ ਵੱਲੋਂ ਪ੍ਰੋਵਾਈਡ ਕਰਾਈ ਗਈ ਹੈ, ਉਹ ਵੰਡੇ ਗਏ। ਮਾਨਯੋਗ ਐਮਐਲਏ ਸਾਹਿਬ ਅਤੇ ਤਹਿਸੀਲਦਾਰ।
ਅੱਛਾ, ਹੁਣ ਮੇਰੀ ਸੁਣੋ ਜੀ। ਵੇਖੋ, ਪਹਿਲਾਂ ਜ਼ਰੂਰੀ ਸੀ ਮੈਨੂੰ ਤੁਹਾਡਾ ਸਾਰਿਆਂ ਦਾ ਫੋਨ ਹੋਵੇ, ਸਾਡੇ ਕੋਲ ਫੀਡ ਭੇਜ ਦਿਓ। ਫੀਡ ਅੱਜ ਆ ਗਈ, ਠੀਕ ਹੈ। ਇਸ ਤੋਂ ਬਾਅਦ ਸਵੇਰੇ ਤੁਹਾਡੇ ਕੋਲ ਤਰਪਾਲਾਂ ਭੇਜ ਠੀਕ ਹੈ, ਜਿੰਨੇ ਘਰਾਂ ਸਾਰਿਆਂ ਦੇ ਠੀਕ ਹੈ ਜੀ, ਸਵੇਰੇ ਭੇਜ ਦਿਓ।
ਮਾਨਯੋਗ ਐਮਐਲਏ ਸਾਹਿਬ ਸਾਹਿਬ ਦੀ ਹਾਜ਼ਰੀ ਵਿੱਚ
ਇਸ ਤੋਂ ਇਲਾਵਾ ਰਾਸ਼ਨ ਆਪਾਂ ਤੁਹਾਨੂੰ ਪਹਿਲਾਂ ਦੇਤਾ ਸੀ ਤੇ ਹੁਣ ਫਿਰ ਦੁਬਾਰਾ ਹੋਰ ਚਾਹੀਦਾ, ਉਹ ਵੀ ਭੇਜ ਦਿਆਂਗੇ।
ਅੱਜ ਮਿਤੀ ਕੀਤੀ ਗਈ।
ਠੀਕ ਹੈ ਜੀ।
ਪਸ਼ੂਆਂ ਸਾਡਾ ਕਰੋ ਇੱਕ।
ਪਹਿਲਾਂ ਪਸ਼ੂਆਂ ਦਾ ਕਰ ਦੋ, ਰਾਸ਼ਨ ਵਾਧੂ ਹੈ। ਦਾਲਾਂ ਦੂਲਾਂ ਹਾਲੀ ਨਾ 2 ਦਿਨ ਕੱਢ
ਫੀਡ ਐਂ ਕਰੋ।
ਕਿੱਟਾਂ ਛੱਡ ਦੋ ਨਾ ਸਾਈਡ।
ਤੁਹਾਨੂੰ ਫਿਰ ਦੋ ਦੋ ਕੁ ਦਿਨਾਂ ਬਾਅਦ ਫੀਡ ਦੁਬਾਰਾ ਭੇਜ ਦਿਆਂਗੇ।
ਦੁਬਾਰੇ ਫੀਡ ਭੇਜੋ, ਕਿੱਟਾਂ ਕੁੱਟਾਂ ਛੱਡ ਦੋ, ਰਾਸ਼ਨ ਸਾਰੇ ਘਰੇ ਗਏ।
ਕਿਉਂ ਅਸੀਂ ਤੇ ਸੁੱਕੀ ਮੰਜੀ ਤੇ ਸ਼ਾਮ ਨੂੰ ਪੈ ਜਾਂਦੇ ਵਿਚਾਰੇ ਪਾਣੀ ਦੇ ਵਿੱਚ ਖੜੇ।
ਚਲੋ ਤੁਹਾਨੂੰ 2 ਦਿਨਾਂ ਬਾਅਦ ਦੁਬਾਰਾ ਫਿਰ ਫੀਡ ਭੇਜ ਦਿਆਂਗੇ, ਠੀਕ ਹੈ। ਹੋਰ ਦੱਸੋ।
20 ਗੱਟੇ ਆਵੇਗੀ ਨਾ?
ਵੈਸੇ ਗੱਟੇ
20 ਗੱਟੇ।
ਨਹੀਂ ਭੇਜਦੇ, ਥੋੜ੍ਹੇ ਥੋੜ੍ਹੇ।
ਨਹੀਂ ਯਾਰ।
ਉਹਦੀਆਂ ਫੋਟੋ ਆਉਣੀਆਂ।
ਠੀਕ ਹੈ ਜੀ, ਠੀਕ ਓਕੇ। ਹੁਣ ਮੈਨੂੰ ਛੁੱਟੀ ਹੈ, ਛੁੱਟੀ ਹੈ ਜੀ। ਵੇਖੋ, ਗੱਟੀ ਨੰਬਰ 1 ਦੇ ਵਿੱਚ ਫੀਡ ਦੀ ਲੋੜ ਸੀ ਪਸ਼ੂਆਂ ਦੀ, ਉਹ ਅੱਜ ਪਹੁੰਚਾਈ ਹੈ ਇੱਥੇ ਔਰ ਸਾਰਿਆਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਵੀ ਲੋੜ ਸੀ ਆਪਦੇ ਪਸ਼ੂਆਂ ਲਈ ਫੀਡ, ਉਹ ਵੰਡ ਦਿੱਤੀ ਗਈ ਹੈ। ਹੁਣ ਲੋਕਾਂ ਦੀ ਡਿਮਾਂਡ ਹੈ ਤਰਪਾਲਾਂ ਦੀ। ਸਵੇਰੇ ਇਹਨਾਂ ਕੋਲ ਸਾਰੇ ਘਰਾਂ ਲਈ ਤਰਪਾਲਾਂ ਅਸੀਂ ਪਹੁੰਚਾ ਦਿਆਂਗੇ। ਉਸ ਤੋਂ ਬਾਅਦ ਰਾਸ਼ਨ ਜਿਹੜਾ ਇੱਕ ਵਾਰੀ ਅਸੀਂ ਦੇ ਚੁੱਕੇ ਹਾਂ, ਦੁਬਾਰਾ ਫਿਰ ਇਹਨਾਂ ਸਾਰੇ ਜਿਹੜੇ ਸਾਡੇ ਪਰਿਵਾਰਾਂ ਲਈ ਰਾਸ਼ਨ ਅਸੀਂ ਜਿਹੜਾ ਪਹੁੰਚਾ ਦਿਆਂਗੇ। ਤਰਪਾਲਾਂ ਪਹੁੰਚਾਉਣ ਤੋਂ ਬਾਅਦ ਇਹਨਾਂ ਨੇ ਇੱਕ ਡਿਮਾਂਡ ਕੀਤੀ ਹੈ ਬੇੜੀ ਦੀ, ਤਾਂ ਨਵੀਆਂ ਬੇੜੀਆਂ ਅਸੀਂ ਮੰਗਵਾ ਲਈਆਂ ਨੇ ਹੋਰ। ਉਹ ਨਵੀਂ ਬੇੜੀ ਜਦੋਂ ਇਹਨਾਂ ਨੂੰ ਇੱਕ ਲੋੜ ਹੈ ਤਾਂ ਉਹ ਵੀ ਇਹਨਾਂ ਕੋਲ ਅਸੀਂ ਪਹੁੰਚਾ ਦਿਆਂਗੇ। ਤਾਂ ਜਿਹੜੀ ਚੀਜ਼ ਦੀ ਵੀ ਲੋੜ ਹੈ, ਇਹਨਾਂ ਦੇ ਨਾਲ ਖੜੇ ਆ। ਹਰ ਇੱਕ ਲੋੜ ਨੂੰ ਅਸੀਂ ਪੂਰਾ ਕਰ ਰਹੇ ਹਾਂ ਔਰ ਅੱਗੇ ਵੀ ਕਰਾਂਗੇ। ਇਹ ਮੇਰਾ ਸਾਰਾ ਆਪਣਾ ਪਰਿਵਾਰ ਹੈ। ਅਸੀਂ, ਮੈਂ ਔਰ ਸਾਡੇ ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ, ਅਸੀਂ ਸਾਰੇ ਇਹਨਾਂ ਕੋਲ ਫੀਡ ਲੈ ਕੇ ਪਹੁੰਚੇ ਔਰ ਵੰਡੀ ਜਾ ਚੁੱਕੀ ਹੈ। ਹੁਣ ਜਿਹੜੀ ਜਿਹੜੀ ਵੀ ਡਿਮਾਂਡ ਇਹਨਾਂ ਦੀ ਆ ਰਹੀ ਹੈ, ਅਸੀਂ ਹਰ ਇੱਕ ਡਿਮਾਂਡ ਪੂਰੀ ਕਰ ਰਹੇ ਹਾਂ। ਵੇਖੋ, ਇਹ ਜਿਹੜਾ ਅੱਜ ਸਮਾਂ ਹੈ, ਔਖਾ ਸਮਾਂ ਹੈ, ਮੁਸ਼ਕਲ ਦਾ ਸਮਾਂ ਹੈ। ਅਸੀਂ ਸਾਰੇ ਇਸ ਮੁਸ਼ਕਲ ਦਾ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ। ਇਸ ਗੱਲ ਨੂੰ ਇਹ ਸਾਡੇ ਪਰਿਵਾਰ ਜਿਹੜੇ ਸਾਰੇ ਲੋਕ ਵੀ ਸਮਝਦੇ ਨੇ, ਜੋ ਇਹ ਕੁਦਰਤੀ ਆਪਦਾ ਆਈ ਹੈ, ਸਾਨੂੰ ਰਲ ਮਿਲ ਕੇ ਇਹਦਾ ਸਾਹਮਣਾ ਕਰਨਾ ਪੈਣਾ ਤੇ ਕਰ ਵੀ ਰਹੇ ਹਾਂ। ਔਰ ਜੋ ਵੀ ਕਦੇ ਕਿਸੇ ਨੂੰ ਇਹਨਾਂ ਨੂੰ ਪ੍ਰੋਬਲਮ ਵੀ ਆ ਜਾਂਦੀ ਹੈ ਤਾਂ ਨਾਲ ਦੀ ਨਾਲ ਇਹਨਾਂ ਦੀ ਅਸੀਂ ਪ੍ਰੋਬਲਮ, ਕੋਈ ਮੁਸ਼ਕਲ ਆ ਜਾਂਦੀ, ਉਹਦਾ ਹੱਲ ਵੀ ਕਰਦੇ ਹਾਂ। ਤਾਂ ਮੈਂ ਸਾਰਿਆਂ ਨੂੰ ਫਿਰ ਵਿਸ਼ਵਾਸ ਦਿਵਾਉਣਾ, ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ। ਜਿੱਡੀ ਮਰਜ਼ੀ ਕੋਈ ਮੁਸੀਬਤ ਇਹ ਆ ਗਈ ਹੈ ਤਾਂ ਇਸ ਮੁਸੀਬਤ ਦੇ ਵਿੱਚ ਤੁਹਾਨੂੰ ਕੱਢਣ ਲਈ ਅਸੀਂ 24 ਘੰਟੇ ਕੰਮ ਕਰ ਰਹੇ ਹਾਂ ਔਰ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਣ ਦੇ ਰਹੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਅੱਗੇ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਡਟ ਕੇ ਖੜ੍ਹੇ ਹਾਂ।
ਮੈਂ ਸੁਰਿੰਦਰ ਸਿੰਘ, ਪਿੰਡ ਗੱਟੀ ਨੰਬਰ 1 ਤੋਂ, ਜੋ ਕਿ ਐਮਐਲਏ ਸਾਹਿਬ ਦਾ ਅਸੀਂ ਪਿੰਡ ਗੱਟੀ ਨੰਬਰ 1 ਗੱਟੀ ਵਾਲੇ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਇਹ ਜੋ 25 ਚ ਪਾਣੀ ਆਇਆ ਹੈ, ਦੂਜੀ ਵਾਰ ਸਾਡੇ ਪਿੰਡ ਗੇੜਾ ਲਾ ਚੁੱਕੇ ਨੇ, ਜੋ ਕਿ ਪਹਿਲਾਂ ਇਹਨਾਂ ਨੇ ਰਾਸ਼ਨ ਦੀ ਸੇਵਾ ਕਰ ਚੁੱਕੇ ਨੇ। ਅੱਜ ਪਿੰਡ ਗੱਟੀ ਨੰਬਰ 1 ਪਹੁੰਚ ਕੇ ਜੋ ਕਿ ਪਸ਼ੂਆਂ ਦੀ ਫੀਡ ਸੀ, ਸੇਵਾ ਕੀਤੀ ਗਈ ਹੈ। ਇਹਨਾਂ ਦੇ ਅਸੀਂ ਦਿਲੋਂ ਧੰਨਵਾਦ ਹਾਂ। ਤੇ ਪਿੰਡ ਦੀ ਕੁਛ ਹੋਰ ਵੀ ਮੰਨ ਲਏ ਜ਼ਰੂਰਤ ਸੀ ਜੇ ਕਈ ਤਰਪਾਲਾਂ ਦੀ, ਲੋਕਾਂ ਕੋਲ ਜੋ ਬਾਹਰ ਤੂੜੀਆਂ ਪਈਆਂ ਨੇ ਉਹਨਾਂ ਵਾਸਤੇ, ਤੇ ਰਾਸ਼ਨ ਜੋ ਕਿ ਲੋਕਾਂ ਨੂੰ ਪਹਿਲਾਂ ਕਿੱਟਾਂ ਮੁੱਕ ਚੁੱਕੀਆਂ ਨੇ, ਉਹ ਐਮਐਲਏ ਸਾਹਿਬ ਨੂੰ ਕਿਹਾ, ਉਹਨਾਂ ਕਿਹਾ ਕੱਲ੍ਹ ਪਰਸੋਂ ਤੱਕ ਅਸੀਂ ਉਹ ਵੀ ਪਹੁੰਚਾ ਦਿਆਂਗੇ। ਐਮਐਲਏ ਸਾਹਿਬ ਨੂੰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੂਜੀ ਵਾਰ ਗੇੜਾ ਲਾ ਚੁੱਕੇ ਨੇ। ਮੈਂ ਸੁਰਿੰਦਰ ਸਿੰਘ, ਧੰਨਵਾਦ।
ਸਥਿਤੀ ਜਾਈ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਜੀ, ਹੜ੍ਹਾਂ ਦੀ ਮਾਰ ਸਾਰੇ ਪੰਜਾਬ ਨੂੰ ਪ੍ਰਭਾਵਿਤ ਕੀਤਾ ਹੈ। ਤੇ ਦੂਜੀ ਗੱਲ ਹੈ ਵੀ ਆਪਣੇ ਅੱਜ ਐਮਐਲਏ ਸਾਹਿਬ ਸਵਣਾ ਸਾਹਿਬ ਪਿੰਡ ਪਹੁੰਚੇ ਸੀ ਤੇ ਕੁਛ ਰਾਸ਼ਨ ਪਹਿਲਾਂ ਮੁਹੱਈਆ ਕਰਵਾਇਆ ਸੀਗਾ ਤੇ ਕੁਛ ਅੱਜ ਫੀਡ ਆਈ ਹੈ। ਤੇ ਬਾਕੀ ਤਰਪਾਲਾਂ ਦੀ ਥੋੜ੍ਹੀ ਸੁਵਿਧਾ ਘਾਟ ਸੀਗੀ, ਉਹ ਵਾਅਦਾ ਕਰ ਗਏ ਆ ਵੀ 100 ਤਰਪਾਲਾਂ ਪਿੰਡ ਦੇ ਪਸ਼ੂਆਂ ਵਾਸਤੇ ਮੁਹੱਈਆ ਕਰਾਈਆਂ ਜਾਣਗੀਆਂ। ਤੇ ਬਾਕੀ ਦੇਖੋ, ਜੋ ਕੁਦਰਤ ਦੀ ਮਾਰ ਹੋਈ ਹੈ, ਉਹਦੇ ਭਰਪਾਈ ਤਾਂ ਆਪਾਂ ਕੀ ਕੋਈ ਵੀ ਨਹੀਂ ਕਰ ਸਕਦਾ। ਲੱਖ ਲੱਖ ਦੀਆਂ ਫਸਲਾਂ ਰੁੜ੍ਹ ਗਈਆਂ ਕਿਸਾਨਾਂ ਦੀਆਂ। ਤੇ ਦੇਖੋ, ਹੁਣ ਮੁਆਵਜ਼ਾ ਕਿਸਾਨ ਨੂੰ ਲੱਖ ਤੱਕ ਹੀ, ਕੁਛ ਉਹਨਾਂ ਦੀ ਲਵਾਈ ਵਗੈਰਾ 10-20 ਹਜ਼ਾਰ ਕਿੱਲੇ ਦੀ ਮੰਗ ਕਰਦੇ ਹਾਂ ਅਸੀਂ, ਇਹ ਪੂਰੀ ਹੋ ਜੇ ਤਾਂ ਵਧੀਆ ਗੱਲ ਹੈ। ਠੀਕ ਹੈ ਜੀ, ਧੰਨਵਾਦ, ਵਾਹਿਗੁਰੂ।
ਬਹੁਤ ਧੰਨਵਾਦ, ਦਿਲੋਂ ਧੰਨਵਾਦ ਹੈ ਐਮਐਲਏ ਸਾਹਿਬ ਦਾ, ਜੋ ਸਾਡੇ 'ਚ ਦੂਜੀ ਵਾਰ ਵਿਚਰੇ ਨੇ। ਹੋਰ ਕੋਈ ਵੀ ਲੀਡਰ ਇੱਥੇ ਨਹੀਂ ਪਹੁੰਚਿਆ, ਨਾ ਹੀ ਕਿਸੇ ਨੇ ਫੋਨ, ਨਾ ਹੀ ਕੁਛ ਲੈਣ ਨਾ ਦੇਣ। ਜੋ ਸਾਡੀਆਂ ਮੰਗਾਂ ਨੇ ਵੀ ਸਾਡੇ ਇੱਕ ਤਾਂ ਪਸ਼ੂ ਬਹੁਤ ਮੰਨ ਲਿਆ ਗਾਰੇ ਦੇ ਵਿੱਚ ਖੜ੍ਹੇ ਨੇ, ਕੋਈ ਛਾਂ ਬਣਾਉਣ ਦੀ ਸਾਡੇ ਕੋਲ ਜਗ੍ਹਾ ਨਹੀਂ ਹੈਗੀ। ਸਾਨੂੰ ਕੋਈ ਤਰਪਾਲਾਂ ਮੁਹੱਈਆ ਕਰਾਈਆਂ ਜਾਣ। ਜਿੱਦਾਂ ਪਹਿਲਾਂ ਕਿਹਾ ਹੈ ਇੱਕ ਵੀਰ ਨੇ ਵੀ ਸਾਨੂੰ ਇੱਕ ਕਿਸ਼ਤੀ ਦੀ ਬਹੁਤ ਜ਼ਿਆਦਾ ਵੱਡੀ ਸਮੱਸਿਆ ਆ ਰਹੀ ਹੈ। ਸਾਡੇ ਕੋਲ ਸਾਡਾ ਸਾਰਾ ਸੰਪਰਕ ਟੁੱਟ ਚੁੱਕਾ ਹੈ, ਚੰਗੜ ਬੈਣੀ ਤੱਕ, ਸਤਲੁਜ ਤੱਕ। ਐਮਐਲਏ ਸਾਹਿਬ ਨੂੰ ਅਸੀਂ ਇਹ ਸਿਫਾਰਿਸ਼ ਲਾਉਣੇ ਵੀ ਸਾਡੀ ਗੁਜ਼ਾਰਿਸ਼ ਹੱਥ ਬੰਨ੍ਹ ਕੇ ਬੇਨਤੀ ਕੀਤੀ ਉਹਨੂੰ ਵੀ ਸਾਨੂੰ ਬੋਟ ਕੱਲ੍ਹ ਤੱਕ ਜ਼ਰੂਰੀ ਮੁਹੱਈਆ ਕਰਾਈ ਜਾਵੇ। ਧੰਨਵਾਦ।